ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਅੱਜ ਕਰਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਸ਼ੁਰੂਆਤ, ਤੇ ਸੁਣੋ ਜੀ ਤੁਸੀਂ। ਲੱਖ ਹੋਣੇ ਮਿਲਦੇ ਨੇ ਮੈਨੂੰ, ਪਰ ਪਿਆਰ ਮੇਰੇ ਲਈ ਕਾਫੀ ਨੀ। ਜਿਹੜਾ ਗਿਲਾ ਨਾਲ ਮੇਰੇ ਤਾਂ ਮੰਗਦਾ ਮਾਫੀ ਨੀ। ਇੱਕ ਵਾਰੀ ਉੱਠ ਕੇ ਬੋਲ ਸਹੀ, ਕੰਨ ਤਰਸੇ ਬਾਝੋਂ ਨੀ ਅੰਮੀਏ। ਮੈਨੂੰ ਤਾਂ ਜੱਗ ਸੁੰਨਾ ਲੱਗਦਾ ਹੈ ਤੇਰੇ ਬਾਝੋਂ ਨੀ ਅੰਮੀਏ। ਮੈਨੂੰ ਤਾਂ ਜੱਗ ਸੁੰਨਾ ਲੱਗਦਾ ਹੈ ਤੇਰੇ ਬਾਝੋਂ ਨੀ ਅੰਮੀਏ। ਕਿੱਥੇ ਕਿੱਥੇ ਜਾ ਕੇ ਆਇਆ, ਨਾ ਮਿਲਿਆ ਸੁੱਖ ਤੇਰੀ ਗੋਦ ਜਿਹਾ। ਆ ਫੁੱਲਾਂ ਦੁੱਖ ਸੁੱਖ ਸਾਰੇ ਫੋਲੇ, ਕਿੱਥੇ ਕਿੱਥੇ ਜਾ ਕੇ ਆਇਆ, ਨਾ ਮਿਲਿਆ ਸੁੱਖ ਤੇਰੀ ਗੋਦ ਜਿਹਾ। ਕੋਈ ਦੱਸੇ ਮੈਂ ਮੁੱਲ ਜੋੜ ਲਵਾਂ, ਤੰਦ ਟੁੱਟੀ ਰਬਾਬੋਂ ਨੀ ਅੰਮੀਏ। ਮੈਨੂੰ ਤਾਂ ਜੱਗ ਸੁੰਨਾ ਲੱਗਦਾ ਹੈ ਤੇਰੇ ਬਾਝੋਂ ਨੀ ਅੰਮੀਏ। ਜੇ ਮੈਂ ਪੁੱਛਦੀ ਹਾਲ ਸੀ ਫੋਨ ਉੱਤੇ, ਲੱਗੇ ਅੱਜ ਵੀ ਤੱਕਦੀ ਏ ਰਾਹਾਂ ਨੀ। ਜੀ ਕਰਦਾ ਤੈਨੂੰ ਮੋੜ ਲਿਆਵਾਂ, ਦੇ ਕੇ ਕੀਮਤ ਸਾਹਾਂ ਦੀ। ਜਿੱਥੇ ਜਾ ਕੇ ਬਹਿ ਗਈ ਏਂ, ਨਾ ਜਾਣਾ ਮਿਲਿਆ ਹੁਣ ਅੰਮੀਏ। ਮੈਨੂੰ ਤਾਂ ਜੱਗ ਸੁੰਨਾ ਲੱਗਦਾ ਹੈ ਤੇਰੇ ਬਾਝੋਂ ਨੀ ਅੰਮੀਏ। ਘਰ ਤੂੰ ਆਓ ਬੁਲਾਵਾਂ ਮਿਲ ਜਾ, ਉਸ ਗੱਲ ਦੀ ਰਹੀ ਉਡੀਕ ਨਹੀਂ। ਤੇਰੇ ਫਿਕਰ ਵਿੱਚ ਅੱਧਾ ਰਹਿ ਗਿਆ, ਹੁਣ ਕਹਿਣਾ ਕਿਸੇ ਰਣਜੀਤ ਨਹੀਂ। ਤੇਰੇ ਫਿਕਰ ਵਿੱਚ ਅੱਧਾ ਰਹਿ ਗਿਆ, ਹੁਣ ਕਹਿਣਾ ਕਿਸੇ ਰਣਜੀਤ ਨਹੀਂ। ਭਾਵੇਂ ਸਾਰਾ ਜੱਗ ਵਸਦਾ, ਮੈਨੂੰ ਲੱਗੇ ਸੁੰਨਾ ਨੀ ਅੰਮੀਏ। ਮੈਨੂੰ ਤਾਂ ਜੱਗ ਸੁੰਨਾ ਲੱਗਦਾ ਤੇਰੇ ਬਾਝੋਂ ਨੀ ਅੰਮੀਏ। ਕੁਲਦੀਪ ਵੀਰੇ ਨੇ ਸੱਚ ਲਿਖਤਾ ਤੇਰੀ ਯਾਦ 'ਚ ਗੀਤ ਅੰਮੀਏ। ਕਿਸੇ ਅਗਲੇ ਜਨਮ ਵਿੱਚ ਫੇਰ ਮਿਲਾਂਗੇ, ਰਣਜੀਤ ਸਿੰਘ ਨੂੰ ਉਡੀਕ ਅੰਮੀਏ। ਬੈਰਾਗੀ ਹੋ ਕੇ ਮੈਂ ਵੀ ਗਾਤਾ ਤੇਰੀ ਯਾਦ 'ਚ ਗੀਤ ਅੰਮੀਏ। ਰਣਜੀਤ ਸਿੰਘਾ ਹੁਣ ਦਰਦ ਛੁਪਾ ਲੈ, ਮਾਂ ਮਿਲੀ ਤਾਂ ਦੱਸਾਂਗੇ ਫੇਰ ਕਿਤੇ। ਰਣਜੀਤ ਸਿੰਘਾ ਹੁਣ ਦਰਦ ਛੁਪਾ ਲੈ, ਮਾਂ ਮਿਲੀ ਤਾਂ ਦੱਸਾਂਗੇ ਫੇਰ ਕਿਤੇ। ਮਾਂ ਮਿਲੀ ਤਾਂ ਦੱਸਾਂਗੇ ਫੇਰ ਕਿਤੇ।